ਅੰਮ੍ਰਿਤਸਰ ਦੇ ਪ੍ਰਾਚੀਨ ਮੰਦਰ ਸ਼੍ਰੀ ਰਾਮਤਲਾਈ ਮੰਦਰ ਦੇ ਵਿੱਚ ਚੋਰੀ ਦੀ ਘਟਨਾ ਨੇ ਸਥਾਨਕ ਨਿਵਾਸੀਆਂ ਨੂੰ ਚੌਂਕਾ ਕੇ ਰੱਖ ਦਿੱਤਾ। ਜੀ ਹਾਂ, ਦੱਸ ਦਈਏ, ਰਾਤ ਦੇ ਸਮੇਂ ਮੰਦਰ ਦੇ ਲక్ష్ਮੀ ਨਾਰਾਇਣ ਦੇ ਦਰਵਾਜ਼ੇ ਦਾ ਤਾਲਾ ਤੋੜ ਕੇ ਚੋਰਾਂ ਨੇ ਗੁੱਲਕ ਚੱਕ ਕੇ ਛੱਤ ਦੇ ਉੱਪਰ ਲੈ ਗਏ ਨੇ, ਜਿਸ ਤੋਂ ਪੈਸੇ ਕੱਢੇ ਗਏ। ਚੋਰਾਂ ਨੇ ਮਾਤਾ ਭੱਦਰਕਾਲੀ ਮੰਦਰ ਦਾ ਦਰਵਾਜ਼ਾ ਤੋੜਨ ਦੀ ਵੀ ਕੋਸ਼ਿਸ਼ ਕੀਤੀ, ਪਰ ਮੰਦਰ ਦੇ ਪੰਡਤ ਨਾਥੂ ਰਾਮ ਦੁਬੇ ਦੇ ਜਾਗਣ ਦੇ ਕਾਰਨ ਚੋਰ ਉੱਥੋਂ ਭੱਜਦੇ ਹੋਏ ਦਿਖਾਈ ਦਿੱਤੇ ਨੇ। ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ।
ਇਹ ਮੰਦਿਰ ਦੇ ਬਾਰੇ ਤੇ ਇਹ ਵਾ ਕਿ ਇਹ ਸਾਡੇ ਅੰਮ੍ਰਿਤਸਰ ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮਤਲਾਈ ਮੰਦਿਰ ਹੈ। ਇੱਥੋਂ ਦੇ ਮੁੱਖ ਪੰਡਤ ਨੇ ਨਥੂ ਰਾਮ ਦੁਬੇ ਜੀ। ਕੱਲ ਰਾਤ ਨੂੰ 1:30 1:45 ਵਜੇ ਇੱਥੇ ਕੋਈ ਲੜਕੇ ਦੀਵਾਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਿਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢ ਲਈ, ਗੋਲਕ ਕੱਢ ਕੇ ਉਹ ਛੱਤ 'ਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ। ਉਸ ਤੋਂ ਬਾਅਦ ਮਾਤਾ ਸ਼੍ਰੀ ਭੱਦਰਕਾਲੀ ਜੀ ਦਾ ਮੰਦਿਰ ਹੈ, ਉਹਨਾਂ ਦੇ ਮੰਦਿਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਪਰ ਉਨੀ ਦੇਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨੱਥੂ ਰਾਮ ਜੀ ਆ ਜਾਗ ਗਏ ਤੇ ਉਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ। ਅੱਜ ਇਸ ਸੰਬੰਧ 'ਚ ਹੀ ਅਸੀਂ ਸਵੇਰੇ ਕਮਿਸ਼ਨਰ ਆਫ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਤੇ ਫਿਰ ਐਸਐਚਓ ਬੀ ਡਿਵੀਜ਼ਨ ਨਾਲ ਗੱਲ ਹੋਈ ਹੈ। ਉਹਨਾਂ ਨੇ ਉਹ ਆਪਣੀ ਟੀਮਾਂ ਅਲੱਗ-ਅਲੱਗ ਸਵੇਰ ਦੀਆਂ ਦੋ ਤਿੰਨ ਟੀਮਾਂ ਉਹਨਾਂ ਦੀਆਂ ਆ ਚੁੱਕੀਆਂ। ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਹੈ, ਆਸ਼ਵਾਸਨ ਦਿੱਤਾ ਮੰਦਿਰ ਨੂੰ ਕਿ ਬੜੀ ਜਲਦੀ ਇਹ ਚੋਰਾਂ ਨੂੰ ਅਸੀਂ ਟਰੇਸ ਕਰ ਲਾਂਗੇ। ਤੇ ਬਾਕੀ ਇਸ ਸੰਬੰਧ ਦੇ ਵਿੱਚ ਅੱਗੇ ਵੀ ਅਸੀਂ ਕਈ ਵਾਰੀ ਪੁਲਿਸ ਨੂੰ ਕੰਪਲੇਂਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅਨਸਰ ਆਉਂਦੇ ਨੇ ਕਿ ਜਿਹੜੇ ਆ ਕੇ ਮੰਦਿਰ ਦੀ ਮਰਿਆਦਾ ਖਰਾਬ ਕਰਦੇ ਨੇ। ਜਿਵੇਂ 12 ਵਜੇ ਮੰਦਿਰ ਬੰਦ ਹੋਣ ਦਾ ਟਾਈਮ ਹੋ ਜਾਂਦਾ ਹੈ, ਉਹ ਉਹਨਾਂ ਦਾ ਆਉਣ ਦਾ ਟਾਈਮ ਹੀ 12 ਤੋਂ 1 ਵਜੇ ਹੁੰਦਾ ਹੈ, ਜਾਂ ਗੇਟ ਬੰਦ ਕਰ ਦਾਂਗੇ, ਪਿੱਛੋਂ ਵਾਲ ਦੀਵਾਰਾਂ ਟੱਪ ਕੇ ਆ ਜਾਂਦੇ ਨੇ, ਸਰੋਵਰ ਦੇ ਵਿੱਚ ਨਹਾਉਂਦੇ ਨੇ। ਜੇ ਉਹਨਾਂ ਨੂੰ ਪੰਡਤ ਜੀ ਤਾਂ ਕਹਿੰਦੇ ਆ, ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ। ਇਸ ਸੰਬੰਧ 'ਚ ਵੀ ਅਸੀਂ ਕਮਿਸ਼ਨਰ ਆਫ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਅੱਜ ਤੋਂ ਬਾਅਦ ਜਿਹੜਾ ਵੀ ਆਏਗਾ ਉਹਨਾਂ ਤੇ ਐਫਆਈਆਰ ਰਜਿਸਟਰ ਕੀਤੀ ਜਾਏਗੀ।
पंडित नाथूराम दुबे।
क्या बात हुई है ये?
ये चोरी हुई है। रात 3 बजे आपा उठे हैं ते इधर इधर बाथरूम होके हम जैसे इधर आए तो चोर उधर सामने काली माता के मंदिर के सामने दिखा और देखते ही वो भागा। तो हमने शोर मचाया और बेटा हमारा था, वो सारे उठ के फिर आगे सारा चेक किए तो लक्ष्मी नारायण मंदिर का भी गुल्लक तोड़ा हुआ, गेट टूटा हुआ था, काली माता मंदिर का भी गेट टूटा हुआ था। ये सारा चेक किए तो एक गुल्लक छत के ऊपर मिला, वो सारा पैसे उसमें से निकाल ले गए। और तो एक दिखा मुझे।
कितने लड़के थे मंदिर में? इससे पहले भी कभी चोरी वगैरह कोई मंदिर में हुई है?
नहीं, चोरी तो पहले भी हुई है, काली माता मंदिर की में चोरी हुई है, लेकिन आज वो एक ही बंदा दिखा है, बाकी दिखा नहीं है। बाहर शायद हो उसके।
कोई सीसीटीवी वगैरह कोई सामने?
हाँ, सीसीटीवी में सारे हाँ।
पुलिस आई? पुलिस आई मौके पर?
हाँ जी, पुलिस भी आई है।
पुलिस ने क्या आश्वासन
डीएसपी साहब भी आए थे, उन्होंने कहा कि कोई नहीं, पूरी कार्रवाई करेंगे, चोर को पकड़ेंगे।
कौन सा मंदिर है पंडित जी?
ये मंदिर श्री रामतलाई मंदिर।
ਸਵੇਰੇ ਪਤਾ ਲੱਗਾ ਵਾ ਵੀ ਇੱਥੇ ਕਿਤੇ ਆਪਣਾ ਤਾਲਾ ਤੋੜ ਕੇ ਤੇ ਮੰਦਰ ਚੋਂ ਆਪਣਾ ਪੈਸੇ ਲੈ ਗਏ ਨੇ, ਚੋਰ ਆਇਆ ਸੀ ਰਾਤ ਨੂੰ ਤੇ ਪੰਡਤ ਜੀ ਨੇ ਵਿਚਾਰੇ ਨੇ ਟਾਈਮ ਸਿਰ ਪਤਾ ਲੱਗ ਗਿਆ, ਇਹਦੀ ਆਵਾਜ਼ ਮਾਰਨਾ ਉਹ ਚੋਰ ਭੱਜ ਗਿਆ ਤੇ ਬਚਾਅ ਹੋ ਗਿਆ ਕਾਫੀ ਗੁਰੂ ਮਹਾਰਾਜ ਦੀ ਕਿਰਪਾ ਇਕੱਲਾ ਹੀ ਸੀਗਾ ਜੀ।
ਕਿੰਨੇ ਨੌਜਵਾਨ ਆਏ ਸੀ? ਸਰ, ਮੂੰਹ ਲਪੇਟਿਆ ਹੋਇਆ ਸੀ?
ਮੂੰਹ ਲਪੇਟਿਆ ਸੀ ਉਹਨੇ।
ਕੋਈ ਸੀਸੀਟੀਵੀ ਵਗੈਰਾ ਸਰ ਸਾਹਮਣੇ ਆਈ?
ਹਾਂਜੀ, ਸੀਸੀ ਆਈ, ਲੇਕਿਨ ਬੰਦਾ ਪਛਾਣਿਆ ਨਹੀਂ ਜਾਣ ਡਿਆ। ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਤੇ ਜਲਦ ਤੋਂ ਜਲਦ ਬੰਦਾ ਫੜ ਕੇ।
ਸਰ, ਪਤਾ ਲੱਗਾ ਕਿ ਕਿੰਨੇ ਕੁ ਪੈਸੇ ਸੀ ਗੋਲਕ ਵਿੱਚ ਕੁਛ ਹੈ?
ਪੈਸਿਆਂ ਦਾ ਨਹੀਂ ਪਤਾ ਲੱਗਾ, ਫਿਰ ਵੀ ਕਾਫੀ ਬਚਾਅ ਮਹਾਰਾਜ ਦੀ ਕਿਰਪਾ ਨਾਲ।
ਸਰ, ਕਿਸੇ ਨੇ ਵੇਖ ਲਿਆ ਸੀ ਮੰਦਰ ਦੇ ਵਿੱਚੋਂ?
ਹਾਂ, ਪੁਜਾਰੀ ਸੀਗਾ, 3:15 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿਤੇ ਬੰਦਾ ਘੁੰਮ ਰਿਹਾ ਸੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ।
ਠੀਕ ਹੈ। ਪੁਲਿਸ ਵੱਲੋਂ ਸਰ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਵੇਖੋ, ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਏਗੀ ਕਰਾਂਗੇ, ਬੰਦੇ ਨੂੰ ਲੱਭਾਂਗੇ ਆਪਾਂ ਜਲਦ ਤੋਂ ਜਲਦ।